ਵੈਲਫੇਅਰ ਬੋਰਡ, ਉੱਥੇ ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਹੋ ਰਿਹਾ ਹੈ। ਇਸ ਗੱਲ ਤੋਂ ਉਹਨਾਂ ਨੂੰ ਜਾਣੂ ਕਰਵਾ ਕੇ
ਮੈਂ ਹੁਣ ਤੁਹਾਨੂੰ ਸਿਰਫ ਅੱਜ ਜਿਹੜੀ ਗੱਲ ਕਰਨੀ ਹੈ, ਆਪਾਂ ਉਸਾਰੀ ਕਾਮਿਆਂ ਦੀ ਕਰਨੀ ਹੈ। ਉਸਾਰੀ ਕਾਮਿਆਂ ਲਈ 17
ਸਕੀਮਾਂ ਮਿਲਦੀਆਂ ਨੇ। ਉਹ ਪੜ੍ਹਿਆ, ਜਾਣਿਆ, ਫਿਰ ਪੁੱਛਿਆ ਤਾਂ ਅਸੀਂ ਕਿਹਾ ਵੀ ਸਾਡੇ ਤਾਂ ਉੱਥੇ ਪੈਸੇ ਮਿਲਦੇ ਹੀ ਨਹੀਂ। ਜਦੋਂ ਗੱਲਬਾਤ ਹੋਈ, ਨਹੀਂ ਪਤਾ ਸੀ ਕਾਮਰੇਡ ਜੀ ਆਪ ਇਸ ਜਥੇਬੰਦੀ ਦੇ ਪੰਜਾਬ ਦੇ ਜਨਰਲ ਸੈਕਟਰੀ ਨੇ। ਜਿਹੜੇ ਆਸ-ਪਾਸ ਦੇ ਪਿੰਡ ਨੇ, ਉਹਨਾਂ ਪਿੰਡਾਂ ਵਿੱਚ ਮੀਟਿੰਗਾਂ ਲਵਾਓ। ਮੈਂ ਧੰਨਵਾਦ ਕਰਨਾ ਚਾਹੁੰਦਾ ਆ ਜਿਹੜੇ ਸਾਥੀ ਆਗੂ ਦੇ ਰੂਪ ਵਿੱਚ ਉਹ ਕਾਫਲੇ ਲੈ ਕੇ ਆਏ ਨੇ, ਸਾਥੀ ਮਲਕੀਤ ਮਾਹੂਆਣਾ, ਜਿਹੜੇ ਕਿ ਉਹ ਸਰਪੰਚ ਨੇ ਪਿੰਡ ਮਾਹੂਆਣਾ ਦੇ, ਉਹਨਾਂ ਨੇ ਆਪਣੇ ਪਿੰਡ ਵਿੱਚੋਂ ਇੱਕ ਬੱਸ ਲੈ ਕੇ ਆਏ ਨੇ। ਉਹ ਜਿਹੜੇ ਘੱਟਿਆਂ ਵਾਲੇ ਬੋਦਲੇ ਤੋਂ ਲੈ ਕੇ ਆਏ ਨੇ, ਉਹ ਹੌਜ ਖਾਸ ਵਿੱਚ ਉਹਨਾਂ ਨੇ ਮੀਟਿੰਗ ਲਵਾਈ ਹੈ। ਬਾਕੀ ਦੇ ਮੰਡੀ ਅਰਨੀ ਵਾਲੇ ਬਲਾਕ ਦੇ ਵਿੱਚ ਮੀਟਿੰਗਾਂ ਲਵਾਉਣ ਦੀ ਗੱਲ ਕਰ ਰਹੇ ਨੇ। ਸਾਥੀ ਘੁਬਾਏ ਵਾਲੇ ਵੱਡੀ ਗਿਣਤੀ ਵਿੱਚ ਆਏ ਨੇ, ਸਾਥੀ ਬਲਵਿੰਦਰ ਦੀ ਅਗਵਾਈ ਵਿੱਚ, ਬਲਦੇਵ ਦੀ ਅਗਵਾਈ ਵਿੱਚ। ਸਾਥੀ ਕਾਠਗੜ੍ਹ ਤੋਂ ਆਏ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਸਾਥੀ ਬਲਵੀਰ ਤੇ ਸੁਰਜੀਤ ਦਾ। ਮੈਂ ਧੰਨਵਾਦ ਕਰਦਾ ਹਾਂ ਭੈਣ ਅੰਜੂ ਬਾਲਾ ਦਾ, ਜਿਹੜੇ ਭੀਮੇ ਸ਼ਾਹ ਜੰਡ ਵਾਲੇ ਤੋਂ ਵੱਡੀ ਗਿਣਤੀ ਦੇ ਵਿੱਚ ਔਰਤਾਂ ਨੂੰ ਲੈ ਕੇ ਆਏ ਨੇ। ਮੈਂ ਧੰਨਵਾਦ ਕਰਦਾ ਹਾਂ ਜਿਹੜੇ ਸਾਥੀ ਢਾਬਾ ਤੋਂ ਸਾਥੀ ਰਵੀਰ।
ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਮਰੇਡ ਸੁਖਦੇਵ ਸ਼ਰਮਾ ਜੀ।
ਬਸ ਲਾਈਵ ਚਲਾ ਦੇ।
ਬਹੁਤ ਹੀ ਸਤਿਕਾਰਯੋਗ ਕਾਮਰੇਡ ਹੰਸਰਾਜ ਗੋਲਡਨ ਜੀ, ਉਹਨਾਂ ਦੇ ਨਾਲ ਸੁਰਿੰਦਰ ਢੰਡੀਆਂ ਜੀ, ਪਰਮਜੀਤ ਢਾਬਾ ਜੀ, ਸੁਵੇਗ ਜੀ, ਬਾਕੀ ਮੈਂ ਪਹਿਲੀ ਵਾਰ ਆਇਆ, ਬਹੁਤੇ ਨਾਂ ਨਹੀਂ ਜਾਣਦਾ, ਕੋਈ ਗੁੱਸਾ ਨਾ ਕਰਿਓ, ਦਰਜਾ ਬਾ ਦਰਜਾ ਸਾਰੀ ਲੀਡਰਸ਼ਿਪ।
ਕੱਟ ਦੇਣਾ ਬਸ।
ਸਾਥੀਓ, ਮੈਂ ਪਾਰਟੀ 'ਚ ਘੱਟ ਕੰਮ ਕੀਤਾ ਹੈ, ਭਾਵੇਂ ਹੁਣ ਮੈਂ ਤੇ ਚੰਗੇ ਅਹੁਦੇ ਤੇ ਕਰ ਰਿਹਾ ਹਾਂ, ਪਰ ਮੈਂ ਬਹੁਤਾ ਟ੍ਰੇਡ ਯੂਨੀਅਨ ਤੇ ਕੰਮ ਕੀਤਾ ਹੈ, ਕਿਉਂਕਿ ਮੈਂ ਮੁਲਾਜ਼ਮਾਂ ਚੋਂ ਆਇਆ ਤੇ ਲੰਬਾ ਸਮਾਂ AITUC 'ਚ ਕੰਮ ਕੀਤਾ। ਕੰਮ ਕਰਦੇ ਆ ਫਿਰ ਉਸ ਕਿਸਮ ਦੀ ਮੁਹਾਰਤ ਹੁੰਦੀ ਹੈ ਜਦੋਂ ਆਪਾਂ ਕਿਸੇ ਕੰਮ ਨੂੰ
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਕੰਸਟਰਕਸ਼ਨ ਵਰਕਰਾਂ ਦੀਆਂ ਮੰਗਾਂ ਕਾਫੀ ਲੰਬੇ ਸਮੇਂ ਤੋਂ ਲੜਾਈ ਦੇ ਘੇਰੇ 'ਚ ਨੇ।
ਸਾਥੀਓ, ਜਿਹੜੀ ਗੱਲ ਹੈ ਕਿ ਆਈਡੀ ਚੋਰੀ ਹੁੰਦੀ ਹੈ, ਇਸ ਹਾਲਤ 'ਚ ਇਹ ਪਹਿਲੀ ਵਾਰ ਇੱਥੇ ਦੇਖਿਆ। ਵਰਕਰਾਂ ਦੀਆਂ ਮੰਗਾਂ ਮੁੱਖ ਨੇ ਕਿ ਵਰਕਰਾਂ ਨੂੰ ਸਮੇਂ ਤੇ ਵਜ਼ੀਫਾ ਮਿਲੇ, ਉਹਨਾਂ ਦੇ ਬਾਲੜੀ ਦੇ ਕੇਸ ਪਾਸ ਹੋਣ, ਉਹਦੇ ਨਾਲ ਸ਼ਗਨ ਸਕੀਮ ਮਿਲੇ, ਡੈਥ ਕੇਸਾਂ ਦੀ ਪੂੰਜੀ ਸਮੇਂ ਤੇ ਮਿਲੇ। ਇਹਨਾਂ ਗੱਲਾਂ ਲਈ ਅਸੀਂ 3 ਅਪ੍ਰੈਲ ਨੂੰ ਵੱਡਾ ਧਰਨਾ ਚੰਡੀਗੜ੍ਹ ਦੇ ਕੇ ਆਏ ਹਾਂ, ਜਿਹਦਾ ਰਿਜ਼ਲਟ ਸਾਹਮਣੇ ਆਇਆ ਹੈ। 46 ਲੇਬਰ ਕਮਿਸ਼ਨਰ ਨਵੇਂ ਭਰਤੀ ਹੋਏ ਨੇ, ਜਿਹਦੇ ਨਾਲ ਸਿਰਫ 15 ਲੇਬਰ ਕਮਿਸ਼ਨਰਾਂ ਦੀਆਂ ਪੋਸਟਾਂ ਖਾਲੀ ਨੇ, ਜਿਨ੍ਹਾਂ ਲਈ ਹੋਰ ਯਤਨ ਕਰਾਂਗੇ। ਇਹਦੇ ਨਾਲ ਹੀ ਹਰ ਇੱਕ ਲੇਬਰ ਕਮਿਸ਼ਨਰ ਨਾਲ ਇੱਕ ਪੱਕਾ ਕਰਮਚਾਰੀ ਹੋਰ ਹੋਵੇ, ਤਾਂ ਜੋ ਇਹ ਲੋਕਾਂ ਦੇ ਮਸਲੇ ਹੱਲ ਹੋ ਸਕਣ। ਇਹਦੇ ਲਈ ਲੜਾਈ ਜਾਰੀ ਰੱਖਾਂਗੇ। ਇਸ ਲਈ ਅੱਜ ਸਿਰਫ ਪਾਰਟੀ ਦੀ ਕਾਨਫਰੰਸ ਹੈ ਜਿਹੜੀ 21 ਸਤੰਬਰ ਵਾਲੀ, ਇਹ ਫੇਲ ਹੋ ਜਾਏ, ਇਹ ਤੋਂ ਬਾਅਦ ਕੰਸਟਰਕਸ਼ਨ ਵਰਕਰ ਹੈ ਜਿਹੜੇ, ਉਹ ਲਗਾਤਾਰ ਚੰਡੀਗੜ੍ਹ ਆਪਣੀ ਲੜਾਈ ਲਈ ਕੂਚ ਕਰਨਗੇ। ਤੁਹਾਡਾ ਬਹੁਤ ਧੰਨਵਾਦ।
ਸਾਥੀਓ, ਇਸ ਤੋਂ ਬਾਅਦ ਜਿਹੜਾ ਹੈਗਾ ਹੈ, ਆਪਣੇ ਪ੍ਰਦਰਸ਼ਨ ਦੀ ਜਿਹੜੀ ਹੈ ਉਹ ਸਮਾਪਤੀ ਹੈ। ਜਿਹੜਾ ਇਸ ਤੋਂ ਬਾਅਦ ਨਾਲੋਂ ਨਾਲ ਹੀ ਆਪਣੇ ਪਿੰਡਾਂ ਦੇ ਵਿੱਚ ਦੁਬਾਰਾ ਜਿਹੜਾ ਫਿਰ ਸੱਦਾ ਦੇ ਕੇ ਅਸੀਂ ਵੀ ਤੁਹਾਡੇ ਕੋਲ ਆਵਾਂਗੇ। ਜਿਹੜੀ ਇਸ ਤਰ੍ਹਾਂ
ਉਸਾਰੀ ਅਧੀਨ ਜਿਹੜੇ ਵਰਕਰ ਜਿਹੜੇ ਆਏ ਨੇ, ਉਹਨਾਂ ਦੀ ਜਿਹੜੀ ਮੰਗਾਂ ਨੇ, ਕਿਉਂਕਿ ਖੱਜਲ ਖੁਆਰੀ ਕਾਫੀ ਹੋ ਰਹੀ ਹੈ ਇਹਨਾਂ ਨੂੰ, ਰਾਤ ਨੂੰ 12-1 ਵਜੇ ਤੱਕ ਆਉਂਦੇ ਨੇ। ਮੁਲਾਜ਼ਮਾਂ ਦੀ ਜਿਹੜੀ ਭਰਤੀ ਹੋਰ ਕੀਤੀ ਜਾਵੇ, ਇਹਨਾਂ ਜਿਹੜੀ ਖੱਜਲ ਖੁਆਰੀ ਹੋ ਰਹੀ ਉਹ ਬੰਦ ਕੀਤੀ ਜਾਵੇ। ਜੇ ਇਸੇ ਤਰ੍ਹਾਂ ਖੱਜਲ ਖੁਆਰੀ ਰਹੀ ਤਾਂ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ।
ਜੇ ਇਸੇ ਤਰ੍ਹਾਂ ਖੱਜਲ ਖੁਆਰੀ ਰਹੀ ਤਾਂ ਸੰਘਰਸ਼ ਹੋਰ ਤੇਜ਼ ਕਰਾਂਗੇ। ਸੁੰਦਰ ਟੰਡੀਆ ਜੀ।
ਅੱਜ ਦਾ ਜਿਹੜਾ ਸਾਡਾ ਸੰਕੇਤਕ ਧਰਨਾ ਸੀ, ਜਿਹੜਾ ਉਸਾਰੀ ਕਿਰਤੀਆਂ ਦੇ ਲਾਭਪਾਤਰੀ ਕਾਪੀਆਂ ਬਣੀਆਂ ਹੋਈਆਂ ਸੀ, ਉਹ ਇੱਥੇ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਹੋ ਰਿਹਾ ਸੀ ਔਰ ਇਹ ਸਾਡੀ ਜਥੇਬੰਦੀ ਨੇ ਇਹਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਸੁਖਦੇਵ ਸ਼ਰਮਾ ਜੀ ਆਏ ਸੀ। ਸੋ ਅਸੀਂ ਸੰਕੇਤਕ ਧਰਨਾ ਦਿੱਤਾ ਹੈ ਤੇ ਚੇਤਾਵਨੀ ਦਿੱਤੀ ਹੈ ਵੀ ਜਿਹੜੀਆਂ ਚੋਰ ਮੋਰੀਆਂ ਉਹ ਬੰਦ ਨਾ ਕੀਤੀਆਂ ਤੇ ਲੋਕਾਂ ਨੂੰ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਪੂਰਾ ਤੇ ਸਹੀ ਢੰਗ ਦੇ ਨਾਲ ਲਾਭ ਨਾ ਮਿਲਿਆ, ਫਿਰ ਇਹ ਵੱਡੇ ਸੰਘਰਸ਼ ਵਾਸਤੇ ਤਿਆਰ ਰਹਿਣ, ਇਹ ਐਲਾਨ ਕੀਤਾ।
ਹਾਂਜੀ, ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ।
ਹਾਂਜੀ, ਅੱਜ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਡੀਸੀ ਦਫ਼ਤਰ ਦੇ ਸਾਹਮਣੇ, ਏਐਲਸੀ ਦਫ਼ਤਰ ਦੇ, ਅੱਜ ਉਸਾਰੀ ਕਿਰਤੀ ਅਤੇ ਮਜ਼ਦੂਰਾਂ ਦੇ ਹੱਕ ਵਿੱਚ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਬੱਚਿਆਂ ਦੇ ਵਜ਼ੀਫੇ, ਆਪਣੇ ਉਹਨਾਂ ਦੀਆਂ ਪੈਨਸ਼ਨਾਂ, ਹੋਰ ਕਈ ਅਹਿਮ ਮੁੱਦੇ ਤੇ ਜਿਹੜਾ ਅੱਜ ਧਰਨਾ ਰੱਖਿਆ ਗਿਆ ਸੀ, ਉਹ ਅੱਜ ਸਾਡੀ ਇੰਸਪੈਕਟਰ ਨਾਲ ਗੱਲਬਾਤ ਹੋ ਗਈ ਹੈ। ਇੰਸਪੈਕਟਰ ਨੇ ਵਿਸ਼ਵਾਸ ਦਵਾਇਆ ਹੈ ਕਿ ਜਿਹੜਾ ਤੁਹਾਡਾ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ, ਪਰ ਫਿਰ ਵੀ ਜਿੰਨੀ ਦੇਰ ਤੱਕ ਇਹ ਮਸਲਾ ਹੱਲ ਨਾ ਕੀਤਾ ਗਿਆ, ਦੁਬਾਰਾ ਫਿਰ ਉਸੇ ਅੱਜ ਦੀ ਤਰ੍ਹਾਂ ਵੱਡੇ ਰੂਪ 'ਚ ਐਕਸ਼ਨ ਕੀਤਾ ਜਾਵੇਗਾ।
ਹਾਂਜੀ।
ਅਸੀਂ ਅੱਜ Construction Worker and Labour Union, NREGA ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਅਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਜੋ ਕੰਸਟਰਕਸ਼ਨ ਵਰਕਰ ਨੇ, ਉਹਨਾਂ ਦੇ ਹੱਕ ਦੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ, ਜੋ ਡੀਸੀ ਦਫ਼ਤਰ ਦੇ ਅੰਦਰ ਬਿਲਡਿੰਗ ਬਣੀ ਹੋਈ ਹੈ, ਜੋ ਇਹਨਾਂ ਦਾ ਦਫ਼ਤਰ ਹੈ, ਉਹਦੇ ਖਿਲਾਫ ਅਸੀਂ ਧਰਨਾ ਦਿੱਤਾ ਹੈ, ਜੋ ਕਿ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਲੋਕਾਂ ਨੂੰ ਬੜੀਆਂ ਮੁਸ਼ਕਲਾਂ 'ਚ ਲੰਘਣਾ ਪੈ ਰਿਹਾ ਹੈ। ਇਹਨਾਂ ਨੇ ਆਪਣੇ ਪੁਰਾਣੇ ਇੰਸਪੈਕਟਰ ਸੀ, ਚਲੋ ਅੱਜ ਨਵੇਂ ਆਏ ਨੇ, ਇਹਨਾਂ ਨੇ ਹਰ ਪਿੰਡਾਂ ਦੇ ਵਿੱਚ ਆਪਣੇ ਦਲਾਲ ਬਿਠਾਏ ਹੋਏ ਨੇ, ਜਿਹੜੇ ਦਲਾਲਾਂ ਰਾਹੀਂ ਇਹਨਾਂ ਦੇ ਕੰਮ ਜਿਹੜੇ ਸਿੱਧੇ ਹੋ ਜਾਂਦੇ ਨੇ। ਜਿਹੜੇ ਮਜ਼ਦੂਰ ਨੇ, ਜਿਹੜੇ ਪੈਸੇ ਨਹੀਂ ਦੇ ਸਕਦੇ, ਉਹਨਾਂ ਨੂੰ ਲੰਬਾ ਸਮਾਂ ਚੱਕਰ ਕੱਟਣੇ ਪੈਂਦੇ ਨੇ। ਰਾਤ ਨੂੰ 1, 2-2 ਵਜੇ ਆ ਕੇ ਲਾਈਨਾਂ 'ਚ ਲੱਗਣਾ ਪੈਂਦਾ ਹੈ, ਜੋ ਕਿ ਸਾਰੇ ਜ਼ਿਲ੍ਹੇ ਦੇ ਕਹਿ ਲਈਏ, ਜਿਸ ਕਾਰਨ ਕਈ ਸੌ ਕਰੋੜ ਰੁਪਏ ਜਿਹੜੇ ਵਾਪਸ ਚਲੇ ਜਾਂਦੇ ਨੇ, ਪਿੰਡਾਂ ਦੇ ਕਰੋੜਾਂ ਰੁਪਏ ਵਾਪਸ ਚਲੇ ਜਾਂਦੇ ਨੇ। ਕਈ ਕਿਰਤੀ ਮਜ਼ਦੂਰਾਂ ਕਾਮਿਆਂ ਦੇ ਸਿਰਫ ਰਿਸ਼ਵਤ ਵਾਲਾ ਦਲਾਲ ਨਾ ਲੱਭਣ ਕਾਰਨ ਉਹਨਾਂ ਭੈਣਾਂ ਭਰਾਵਾਂ ਦੇ ਜਿਹੜੇ ਪੜ੍ਹਾਈਆਂ ਕਰ ਰਹੇ ਨੇ, ਜਿਨ੍ਹਾਂ ਦੀ ਸਕਾਲਰਸ਼ਿਪ ਆਉਣੀ ਸੀ, ਉਹਨਾਂ ਦੀ ਲੱਖਾਂ ਰੁਪਏ ਵਿੱਚ ਸਕਾਲਰਸ਼ਿਪ ਅੜੀ ਹੋਈ ਏ, ਉਹਨਾਂ ਨੂੰ ਸਕਾਲਰਸ਼ਿਪ ਨਹੀਂ ਮਿਲ ਰਹੀ, ਸਕਾਲਰਸ਼ਿਪ ਵਾਪਸ ਚਲੀ ਜਾਂਦੀ ਏ। ਕਈਆਂ ਭੈਣਾਂ ਦੇ ਜਿਹੜੀਆਂ ਸ਼ਗਨ ਸਕੀਮਾਂ ਰੁਕੀਆਂ ਹੋਈਆਂ ਨੇ, ਇਸੇ ਤਰ੍ਹਾਂ ਕਈਆਂ ਦੀਆਂ ਹੋਰ ਜਿਹੜੀਆਂ ਸੇਵਾਵਾਂ ਮਿਲਦੀਆਂ ਨੇ ਇਸ ਬੋਰਡ ਵੱਲੋਂ, ਬੜੀਆਂ ਵੱਡੇ ਪੱਧਰ ਤੇ ਰੁਕੀਆਂ ਹੋਈਆਂ ਨੇ, ਜਿਸ ਸੰਬੰਧੀ ਕਾਪੀਆਂ ਨੂੰ ਵੀ 2, 3-3 ਸਾਲ ਹੋ ਗਏ ਪੈਂਡਿੰਗ ਪਈਆਂ ਨੂੰ, ਉਹਨਾਂ ਨੂੰ ਜਾਰੀ ਨਹੀਂ ਕਰ ਰਹੇ, ਜਿਸ ਕਾਰਨ ਸਾਨੂੰ ਲਗਾਤਾਰ ਸਮੱਸਿਆ ਵਿੱਚੋਂ ਮਜ਼ਦੂਰ ਜਿਹੜੇ ਲੰਘ ਰਹੇ ਸਨ, ਦੱਸ ਰਹੇ ਸਨ, ਉਹਨਾਂ ਨੇ ਸਾਨੂੰ ਦੱਸਿਆ, ਸਾਡੀ ਪਾਰਟੀ ਨੇ ਫੈਸਲਾ ਕੀਤਾ ਕਿ ਇਹਨਾਂ ਦੇ ਹੱਕ ਦੇ ਲਈ ਆਵਾਜ਼ ਬਣਨਾ ਚਾਹੀਦਾ ਹੈ, ਜਿਸ ਤਹਿਤ ਹੀ ਸਾਡੀ ਜਿਹੜੀ ਏਟਕ ਜਥੇਬੰਦੀ ਹੈ, ਉਸ ਤਹਿਤ ਅਸੀਂ ਪੂਰੇ ਪਿੰਡਾਂ ਦੇ ਵਿੱਚ ਜਾ ਕੇ ਸੰਗਠਨ ਖੜਾ ਕੀਤਾ। ਅੱਜ ਤੁਸੀਂ ਦੇਖ ਸਕਦੇ ਸੀ ਤਕਰੀਬਨ 700-800 ਦੀ ਗਿਣਤੀ ਦੇ ਵਿੱਚ ਜਿਹੜੇ ਮਜ਼ਦੂਰ ਇੱਕ ਨਿੱਕੇ ਜਿਹੇ ਸੱਦੇ ਤੇ ਇੰਨੀ ਬਾਰਿਸ਼ ਪੈਣ ਦੇ ਬਾਵਜੂਦ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਅਸੀਂ ਰੋਸ ਪ੍ਰਦਰਸ਼ਨ ਕਰਕੇ ਅਸੀਂ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਭਵਿੱਖ ਵਿੱਚ ਜੇਕਰ ਇੱਥੇ ਕੋਈ ਦਲਾਲ ਬੈਠੇਗਾ, ਕੋਈ ਭ੍ਰਿਸ਼ਟਾਚਾਰ ਕਰਨਗੇ, ਜੇ ਵਾਜਬ ਕੰਮ ਮਜ਼ਦੂਰਾਂ ਦੇ ਨਾ ਹੋਣਗੇ, ਤਾਂ ਅਸੀਂ ਜਿਹੜਾ ਇਹਨਾਂ ਨੂੰ ਘੇਰਨ ਦਾ ਕੰਮ ਕਰਨਾ ਪਿਆ, ਇਹਨਾਂ ਦਾ ਗੇਟ ਬੰਦ ਕਰਨ ਦਾ ਕੰਮ ਕਰਨਾ ਪਿਆ, ਉਹ ਅਸੀਂ ਅੱਗੇ ਕਰਨ ਦਾ ਕੰਮ ਕਰਾਂਗੇ।